ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ ਵੋਟਾਂ ਦੀ ਗਿਣਤੀ ਹੋ ਰਹੀ ਹੈ ਤੇ ਅੱਜ ਪਤਾ ਲੱਗ ਜਾਣਾ ਹੈ ਕਿ ਦੇਸ਼ ਦੇ ਵਿੱਚ ਕਿਸ ਪਾਰਟੀ ਦੀ ਅਗਲੀ ਸਰਕਾਰ ਬਣਦੀ ਹੈ। ਪੰਜਾਬ ਦੀਆਂ 13 ਸੀਟਾਂ ਦੇ ਉੱਪਰ ਖਾਸ ਕਰਕੇ ਲੋਕਾਂ ਦੀ ਨਿਗਾਹ ਟਿਕੀ ਹੋਈ ਹੈ ਕਿ ਇਹਨਾਂ 13 ਸੀਟਾਂ ਵਿੱਚੋਂ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਜਿੱਤ ਰਹੀ ਹੈ। ਕੁਝ ਹੀ ਮਿੰਟਾਂ ਦੇ ਤੱਕ ਪਹਿਲਾ ਰੁਝਾਨ ਸਾਹਮਣੇ ਆ ਜਾਵੇਗਾ। ਕਾਊਂਟਿੰਗ ਸੈਂਟਰ ਪੂਰੀ ਤਰ੍ਹਾਂ ਦੇ ਨਾਲ ਗਿਣਤੀ ਵਾਸਤੇ ਤਿਆਰ ਨੇ ਔਰ ਖਾਸ ਕਰਕੇ ਖਡੂਰ ਸਾਹਿਬ ਸੀਟ ਦੇ ਉੱਪਰ ਲੋਕਾਂ ਦੀ ਨਜ਼ਰ ਬਣੀ ਹੋਈ ਹੈ, ਫਰੀਦਕੋਟ ਸੀਟ ਦੇ ਉੱਪਰ ਲੋਕਾਂ ਦੀ ਨਜ਼ਰ ਬਣੀ ਹੋਈ ਹੈ, ਸੰਗਰੂਰ ਸੀਟ ਦੇ ਉੱਪਰ ਲੋਕਾਂ ਦੀ ਨਜ਼ਰ ਬਣੀ ਹੋਈ ਹੈ ਕਿ ਇਹਨਾਂ ਸੀਟਾਂ ਦੇ ਉੱਪਰ ਕਿਹੜੀ ਪਾਰਟੀ ਜਿੱਤ ਹਾਸਲ ਕਰਦੀ ਹੈ, ਇਹਨਾਂ ਸੀਟਾਂ ਦੇ ਉੱਪਰ ਕਿਹੜਾ ਕੈਂਡੀਡੇਟ ਜਿੱਤ ਹਾਸਲ ਕਰਦਾ ਹੈ। ਕਹਿੰਦੇ ਕਿ ਆਖਰੀ ਦਿਨਾਂ ਦੇ ਵਿੱਚ ਹਵਾ ਦੇ ਵਿੱਚ ਤਬਦੀਲੀ ਆਈ ਸੀ, ਖਾਸ ਕਰਕੇ ਖਡੂਰ ਸਾਹਿਬ ਸੀਟ, ਜਿਸ ਨੂੰ ਪੰਥਕ ਸੀਟ ਕਿਹਾ ਜਾਂਦਾ ਹੈ, ਉਸ ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਕਿਆਸ ਅਰਾਈਆਂ ਲੱਗ ਰਹੀਆਂ ਸਨ। ਜਿਹੜੇ ਚੋਣ ਸਰਵੇਖਣ ਆਏ ਨੇ, ਉਹਨਾਂ ਦੇ ਵਿੱਚ ਕੁਝ ਵੀ ਦੱਸਿਆ ਨਹੀਂ ਗਿਆ ਕਿ ਇਹਨਾਂ ਸੀਟਾਂ ਦੇ ਵਿੱਚ ਕੌਣ ਪਾਰਟੀ ਜਿੱਤ ਸਕਦੀ ਹੈ। ਇਸ ਵੇਲੇ ਜਿਹੜੀ ਗਿਣਤੀ ਕੇਂਦਰਾਂ ਦੇ ਬਾਹਰ ਤਮਾਮ ਪਾਰਟੀਆਂ ਦੇ ਸਮਰਥਕ ਵੀ ਮੌਜੂਦ ਹੈਗੇ ਨੇ, ਆਜ਼ਾਦ ਕੈਂਡੀਡੇਟਾਂ ਦੇ ਸਮਰਥਕ ਮੌਜੂਦ ਹੈਗੇ ਨੇ ਔਰ ਕੁਝ ਹੀ ਮਿੰਟਾਂ ਤੱਕ ਗਿਣਤੀ ਸ਼ੁਰੂ ਹੋ ਜਾਵੇਗੀ। ਕੁਝ ਹੀ ਸੈਕਿੰਡਾਂ ਤੋਂ ਬਾਅਦ, ਮਿੰਟਾਂ ਤੋਂ ਬਾਅਦ ਜਿਹੜਾ ਪਹਿਲਾ ਰੁਝਾਨ ਆ ਉਹ ਸਾਹਮਣੇ ਆ ਜਾਵੇਗਾ ਕਿ ਕਿਹੜੀ ਪਾਰਟੀ ਦਾ ਕਿਹੜਾ ਕੈਂਡੀਡੇਟ ਅੱਗੇ ਜਾ ਰਿਹਾ। ਖਾਸ ਤੌਰ ਤੇ ਖਡੂਰ ਸਾਹਿਬ, ਸੰਗਰੂਰ ਤੇ ਫਰੀਦਕੋਟ ਸੀਟਾਂ ਇਸ ਵੇਲੇ ਚਰਚਾ ਦੇ ਵਿੱਚ ਹਨ ਕਿ ਇਹ ਸੀਟਾਂ ਕੌਣ ਜਿੱਤਦਾ ਏ।